wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਕਾਂਗਰਸ ਦਾ ਕੌਮੀ ਪੱਧਰ ਦੀ ਵੱਡੀ ਮੀਟਿੰਗ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਅੱਜ 8 ਅਪ੍ਰੈਲ ਅਤੇ ਭਲਕੇ 9 ਅਪ੍ਰੈਲ ਦੇ ਦਿਨ ਹੋਣ ਜਾ ਰਹੀ ਹੈ। ਇਸ ਅਧਿਵੇਸ਼ਨ ਦੇ ਵਿੱਚ ਕਾਂਗਰਸ ਦੇ ਰਾਸ਼ਟਰੀ ਪੱਧਰ ਦੇ ਸਾਰੇ ਆਗੂ ਹਿੱਸਾ ਲੈਣਗੇ। ਜਹਾਜ਼ ਦੇ ਵਿੱਚ ਸਵਾਰ ਹੋ ਕੇ ਅਹਿਮਦਾਬਾਦ ਲਈ ਰਵਾਨਾ ਹੁੰਦੇ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਾਂਗਰਸ ਦੇ ਲਗਭਗ ਉੱਤਰ ਭਾਰਤ ਦੇ ਸਾਰੇ ਵੱਡੇ ਆਗੂ ਨਜ਼ਰ ਆ ਰਹੇ ਨੇ। ਇਹਨਾਂ ਦੇ ਵਿੱਚ Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਅੰਬਿਕਾ ਸੋਨੀ, ਰਣਦੀਪ ਸਿੰਘ ਸੂਰਜੇਵਾਲਾ ਅਤੇ ਹੋਰ ਤਮਾਮ ਵੱਡੇ ਆਗੂ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ, ਜੋ ਕਿ ਅਹਿਮਦਾਬਾਦ ਵੱਲ ਰਵਾਨਾ ਹੋ ਰਹੇ ਨੇ। ਇਸ ਮੀਟਿੰਗ ਦੇ ਸੰਬੰਧ ਦੇ ਵਿੱਚ ਜਾਰੀ ਕੀਤੇ ਗਏ ਇੱਕ ਵੀਡੀਓ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇਸ ਨੂੰ ਵਖਰੇਵੇਂ ਅਤੇ ਅਨਿਆਂ ਨੂੰ ਮਿਟਾਉਣ ਦੇ ਲਈ, ਮੁਹੱਬਤ ਅਤੇ ਭਾਈਚਾਰੇ ਨੂੰ ਵਧਾਉਣ ਦੇ ਲਈ ਕਾਂਗਰਸ ਤਿਆਰ ਹੈ, ਅਜਿਹਾ ਸਲੋਗਨ ਇਸ ਵੀਡੀਓ ਦੇ ਵਿੱਚ ਦਿੱਤਾ ਗਿਆ ਹੈ। ਇਸ ਵੀਡੀਓ ਦੇ ਵਿੱਚ ਨਾਅਰਾ ਦਿੱਤਾ ਗਿਆ ਕਿ ਕਾਂਗਰਸ ਮੁਹੱਬਤ ਤੇ ਭਾਈਚਾਰੇ ਨੂੰ ਵਧਾਉਣ ਦੇ ਲਈ ਤਿਆਰ ਹੈ। ਇੱਕ ਵਾਰੀ ਤੁਹਾਨੂੰ ਫਿਰ ਦੱਸ ਦਈਏ ਕਿ ਇਹ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਇਹ ਅਧਿਵੇਸ਼ਨ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਕਾਂਗਰਸ ਦੇ ਵੱਡੇ ਆਗੂ ਹਿੱਸਾ ਲੈਣਗੇ। ਇਸ ਨੂੰ ਇਤਿਹਾਸਿਕ ਅਧਿਵੇਸ਼ਨ ਦਾ ਨਾਮ ਦਿੱਤਾ ਗਿਆ ਹੈ। ਕਾਂਗਰਸ ਵੱਲੋਂ ਜਾਰੀ ਕੀਤੀ ਗਈ ਇਸ ਵੀਡੀਓ ਦੇ ਮੁਤਾਬਕ ਇਸ ਅਧਿਵੇਸ਼ਨ ਦੇ ਵਿੱਚ ਕਾਂਗਰਸੀ ਆਗੂ ਨਵਾਂ ਸੰਕਲਪ ਲੈ ਕੇ ਕਾਂਗਰਸ ਨੂੰ ਅੱਗੇ ਵਧਾਉਣ ਦੇ ਲਈ ਅਹਿਦ ਲੈਣਗੇ ਅਤੇ ਨਵੀਂ ਊਰਜਾ ਦੇ ਨਾਲ ਇਸ ਅਧਿਵੇਸ਼ਨ ਤੋਂ ਬਾਅਦ ਕਾਂਗਰਸ ਅੱਗੇ ਵਧੇਗੀ। ਸਮਰਪਣ ਅਤੇ ਸੰਘਰਸ਼ ਦਾ ਨਾਅਰਾ ਵੀ ਇਸ ਅਧਿਵੇਸ਼ਨ ਦੇ ਵਿੱਚ ਦਿੱਤਾ ਜਾਵੇਗਾ। ਅੱਜ ਅਤੇ ਭਲਕੇ ਯਾਨੀ ਕਿ 8 ਅਤੇ 9 ਅਪ੍ਰੈਲ ਨੂੰ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਕਾਂਗਰਸ ਦਾ ਇਹ ਇਤਿਹਾਸਿਕ ਅਧਿਵੇਸ਼ਨ ਹੋਣ ਜਾ ਰਿਹਾ ਹੈ। ਕਾਂਗਰਸ ਦਾ ਕੌਮੀ ਪੱਧਰ ਦੀ ਵੱਡੀ ਮੀਟਿੰਗ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਅੱਜ 8 ਅਪ੍ਰੈਲ ਅਤੇ ਭਲਕੇ 9 ਅਪ੍ਰੈਲ ਦੇ ਦਿਨ ਹੋਣ ਜਾ ਰਹੀ ਹੈ। ਇਸ ਅਧਿਵੇਸ਼ਨ ਦੇ ਵਿੱਚ ਕਾਂਗਰਸ ਦੇ ਰਾਸ਼ਟਰੀ ਪੱਧਰ ਦੇ ਸਾਰੇ ਆਗੂ ਹਿੱਸਾ ਲੈਣਗੇ। ਜਹਾਜ਼ ਦੇ ਵਿੱਚ ਸਵਾਰ ਹੋ ਕੇ ਅਹਿਮਦਾਬਾਦ ਲਈ ਰਵਾਨਾ ਹੁੰਦੇ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਾਂਗਰਸ ਦੇ ਲਗਭਗ ਉੱਤਰ ਭਾਰਤ ਦੇ ਸਾਰੇ ਵੱਡੇ ਆਗੂ ਨਜ਼ਰ ਆ ਰਹੇ ਨੇ। ਇਹਨਾਂ ਦੇ ਵਿੱਚ Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਅੰਬਿਕਾ ਸੋਨੀ, ਰਣਦੀਪ ਸਿੰਘ ਸੂਰਜੇਵਾਲਾ ਅਤੇ ਹੋਰ ਤਮਾਮ ਵੱਡੇ ਆਗੂ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ, ਜੋ ਕਿ ਅਹਿਮਦਾਬਾਦ ਵੱਲ ਰਵਾਨਾ ਹੋ ਰਹੇ ਨੇ। ਇਸ ਮੀਟਿੰਗ ਦੇ ਸੰਬੰਧ ਦੇ ਵਿੱਚ ਜਾਰੀ ਕੀਤੇ ਗਏ ਇੱਕ ਵੀਡੀਓ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇਸ ਨੂੰ ਵਖਰੇਵੇਂ ਅਤੇ ਅਨਿਆਂ ਨੂੰ ਮਿਟਾਉਣ ਦੇ ਲਈ, ਮੁਹੱਬਤ ਅਤੇ ਭਾਈਚਾਰੇ ਨੂੰ ਵਧਾਉਣ ਦੇ ਲਈ ਕਾਂਗਰਸ ਤਿਆਰ ਹੈ, ਅਜਿਹਾ ਸਲੋਗਨ ਇਸ ਵੀਡੀਓ ਦੇ ਵਿੱਚ ਦਿੱਤਾ ਗਿਆ ਹੈ। ਇਸ ਵੀਡੀਓ ਦੇ ਵਿੱਚ ਨਾਅਰਾ ਦਿੱਤਾ ਗਿਆ ਕਿ ਕਾਂਗਰਸ ਮੁਹੱਬਤ ਤੇ ਭਾਈਚਾਰੇ ਨੂੰ ਵਧਾਉਣ ਦੇ ਲਈ ਤਿਆਰ ਹੈ। ਇੱਕ ਵਾਰੀ ਤੁਹਾਨੂੰ ਫਿਰ ਦੱਸ ਦਈਏ ਕਿ ਇਹ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਇਹ ਅਧਿਵੇਸ਼ਨ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਕਾਂਗਰਸ ਦੇ ਵੱਡੇ ਆਗੂ ਹਿੱਸਾ ਲੈਣਗੇ। ਇਸ ਨੂੰ ਇਤਿਹਾਸਿਕ ਅਧਿਵੇਸ਼ਨ ਦਾ ਨਾਮ ਦਿੱਤਾ ਗਿਆ ਹੈ। ਕਾਂਗਰਸ ਵੱਲੋਂ ਜਾਰੀ ਕੀਤੀ ਗਈ ਇਸ ਵੀਡੀਓ ਦੇ ਮੁਤਾਬਕ ਇਸ ਅਧਿਵੇਸ਼ਨ ਦੇ ਵਿੱਚ ਕਾਂਗਰਸੀ ਆਗੂ ਨਵਾਂ ਸੰਕਲਪ ਲੈ ਕੇ ਕਾਂਗਰਸ ਨੂੰ ਅੱਗੇ ਵਧਾਉਣ ਦੇ ਲਈ ਅਹਿਦ ਲੈਣਗੇ ਅਤੇ ਨਵੀਂ ਊਰਜਾ ਦੇ ਨਾਲ ਇਸ ਅਧਿਵੇਸ਼ਨ ਤੋਂ ਬਾਅਦ ਕਾਂਗਰਸ ਅੱਗੇ ਵਧੇਗੀ। ਸਮਰਪਣ ਅਤੇ ਸੰਘਰਸ਼ ਦਾ ਨਾਅਰਾ ਵੀ ਇਸ ਅਧਿਵੇਸ਼ਨ ਦੇ ਵਿੱਚ ਦਿੱਤਾ ਜਾਵੇਗਾ। ਅੱਜ ਅਤੇ ਭਲਕੇ, ਯਾਨੀ ਕਿ 8 ਅਤੇ 9 ਅਪ੍ਰੈਲ ਨੂੰ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਕਾਂਗਰਸ ਦਾ ਇਹ ਇਤਿਹਾਸਿਕ ਅਧਿਵੇਸ਼ਨ ਹੋਣ ਜਾ ਰਿਹਾ ਹੈ।